ਅੱਗੇ ਚਲ ਗਿਆ ਸੀ। ਤੇ ਮੇਰਾ ਇਰਾਦਾ ਸੀ, ਮੈਂ ਆ ਵੀ ਹੁਣ ਇਹਨੂੰ ਇਹ ਨਹੀਂ ਏਦਾਂ ਹੀ ਕਿਹਾ ਕਰਨਾ ਜਿਹੜਾ ਏਦਾਂ ਕਹੇ ਵੀ ਬਾਜ ਅੱਗੇ ਚਲ ਗਿਆ। ਮੈਂ ਇਹੋ ਕਹਿਣਾ, ਨਹੀਂ, ਬਾਜ ਅੱਗੇ ਪੱਕਾ ਹੀ ਚਲ ਗਿਆ ਸੀ ਅਸਲ 'ਚ। ਹੀ ਚਲ ਗਿਆ ਸੀ ਅਸਲ 'ਚ। ਉਹ ਗਾੜੀ ਚਲ ਗਿਆ, ਮੁੜ ਕੇ ਮਰ ਗਿਆ ਸੀ। ਤੇ ਮੇਰਾ ਮਹਾਂਦਰਾ ਉਹਦੇ ਨਾਲ ਰਲਦਾ। ਹਾਏ ਰੱਬਾ। ਹੁਣ ਮੈਂ ਏਦਾਂ ਕਰਿਆ ਕਰਨਾ, ਜੇ ਕਿਸੇ ਨੇ ਇਹ ਕਿਹਾ ਵੀ ਬਾਜ ਤੇਰੇ ਵਰਗਾ ਸੀ, ਤੇ ਮੈਂ ਨਾ ਹਾਂਜੀ, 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 ਦੱਸਦੇ ਆ ਸਾਰੇ, ਆਂਹਦੇ ਬਾਜ ਮੇਰੇ ਵਰਗਾ ਹੁੰਦਾ ਸੀ ਤੇ ਵਿਆਹਾਂ ਦੀਆਂ ਫਿਲਮਾਂ ਬਣਾਉਂਦਾ ਹੁੰਦਾ ਸੀ ਦੂਰਦਰਸ਼ਨ ਜਲੰਧਰ ਤੇ 30 ਸਾਲਾਂ ਪਹਿਲਾਂ ਭੰਗੜੇ ਭੁੰਗੜੇ ਟੀਵੀ ਵੇਖਦੇ ਹੁੰਦੇ ਸਾਰੇ, ਇਹ ਉਹ। ਇੱਕ ਤੇ ਇਹ ਚਾਂਸ ਹੋ ਗਿਆ, ਉਹ ਆਂਹਦਾ ਬਾਜ ਗਾਂਹ ਚਲ ਗਿਆ। ਮੈਂ ਹਾਂ ਠੀਕ ਹੈ, ਤੇਰੀ ਗੱਲ ਮੰਨ ਲਈ, ਇਹ ਬਾਜ ਚਲ ਗਿਆ ਹੋਊ ਗਾੜੀ। ਮੈਨੂੰ ਨਹੀਂ ਉਹਨੇ ਦੱਸਿਆ ਵੀ ਤੂੰ ਬਾਜ ਹੈ। ਹਾਲਾਂਕਿ ਸਾਰੇ ਪਰਿਵਾਰਾਂ ਦਾ ਮੈਂ ਭੇਤੀ, ਯਾਰ ਦੋਸਤ ਸਾਰੇ ਇਕੱਠੇ ਰਹੇ ਆਈ ਇੱਥੇ। ਤੇ ਇੱਕ ਦਿਨ ਮੈਂ ਤੇ ਮੇਰੇ ਨਾਲ ਸਰਕਾਰੀ ਅਫਸਰ ਸਾਹਿਬਾਨ, ਚਲੋ ਜੇ ਕਿਤੇ ਮੌਕਾ ਮਿਲਿਆ ਤੇ ਤੁਹਾਨੂੰ ਗੱਲ ਕਰਾ ਦਾਂਗੇ। ਇੱਕ ਪੁਲਿਸ ਦਾ ਥਾਣੇਦਾਰ ਸਟਾਰ ਲੱਗਾ ਮੋਟਰਸਾਈਕਲ ਦਾ, ਕੁੜੀਆ ਮੇਰੇ ਦੋ ਬਣਦੇ, ਐਡਾ ਬੰਦਾ ਸਾਡੇ ਇਲਾਕੇ 'ਚ, ਮੇਰੇ ਦੋ ਬਣਦੇ ਨੇ। ਤੇ ਅਸੀਂ ਪਿੱਛੋਂ ਆਖਿਆ ਵੀ ਉਹ ਮੋਟਰਸਾਈਕਲ ਤੇ ਵੇਖੋ ਪੁਲਿਸ ਵਾਲਾ ਕਿੱਡਾ ਤਕੜਾ। ਅਸੀਂ ਦੋਵੇਂ ਗੱਲਾਂ ਕਰਦੇ ਜਾਈਏ, ਮੈਂ ਤੇ ਗੁਰਪ੍ਰੀਤ। ਤੇ ਉਹ ਜਦੋਂ ਲਾਗੋਂ ਅਸੀਂ ਗੱਡੀ ਪਾਸ ਕੀਤੀ ਮੋਟਰਸਾਈਕਲ ਤੇ, ਮੈਂ ਧਿਆਨ ਨਾਲ ਮਾਰੀ ਨਿਗਾਹ ਤੇ ਅੱਖ ਬਾਜ ਦੀ ਆ ਨਾ, ਤੁਹਾਨੂੰ ਪਤਾ ਮੇਰੀ ਫਿਰ। ਉਹ ਮੈਂ ਕਿਹਾ, ਯਾਰ ਇਹ ਤੇ ਦੂਜਾ ਪਲੱਸ 2 ਚ ਮੇਰੇ ਨਾਲ ਪੜ੍ਹਦਾ ਹੁੰਦਾ ਸੀ, 12ਵੀਂ ਚ। ਇਹ 92 ਸੰਨ ਦੀ ਗੱਲ ਆ, ਮੈਂ ਕਿਹਾ, ਇਹ 8 ਤੇ 33 ਸਾਲ ਪਹਿਲਾਂ ਮੇਰੇ ਨਾਲ ਪੜ੍ਹਿਆ। ਤੇ ਮੈਂ ਕਿਹਾ, ਯਾਰ ਇਹ ਤੇ ਉਹ ਆ ਬਲਵਿੰਦਰ ਨਾਰਲੀ, ਥਾਣੇਦਾਰ ਜੇ ਬਲਵਿੰਦਰ ਨਾਰਲੀ, 6.5 ਫੁੱਟ ਉੱਚਾ ਦਾ, ਬੜਾ ਤਕੜਾ। ਉਹਨੇ ਚਿੱਟੀ ਦਾੜ੍ਹੀ ਤੇ ਫਿਸਕੋ ਫੁਸਕੋ ਲਾ ਕੇ ਤੇ ਇੱਥੇ ਕੀਤਾ ਤੇ ਉਹ ਮੈਂ ਤੇ ਉਹ ਸ਼ੀਸ਼ਾ ਡਾਊਨ ਕਰਕੇ ਤੇ ਮੈਂ ਗੱਡੀ ਕਰਕੇ ਤੇ ਬਰਾਬਰ ਆ, ਮੈਂ ਕਿਹਾ, ਬਲਵਿੰਦਰ, ਤੇ ਮੈਂ ਡੱਕ। ਮੈਨੂੰ ਪਤਾ ਨਹੀਂ ਤਾਂ ਤੂੰ ਥਾਣੇਦਾਰ, ਤੂੰ ਪਿਸਤੌਲ ਤੇਰੇ ਕੋਲ ਆ, ਸਾਡੇ ਦੋਵਾਂ ਨਾਲੋਂ ਤੂੰ ਤਕੜਾ। ਉਹਨੇ ਭਰਾਵਾ ਮੋਟਰਸਾਈਕਲ ਭਜਾ ਲਿਆ। ਹਾਏ ਓ ਰੱਬਾ, ਕੀ ਹੋ ਗਿਆ ਓਏ? ਮੈਂ ਗੱਡੀ ਭਜਾ ਲਈ ਮਗਰ ਉਹਦੇ। ਕੀ ਹੋ ਗਿਆ ਓਏ? ਮੈਂ ਗੱਡੀ ਭਜਾ ਲਈ ਮਗਰ ਉਹਦੇ। ਇੱਧਰਲਾ ਸ਼ੀਸ਼ਾ ਡਾਊਨ ਕੀਤਾ ਤੇ ਆਖਿਆ, ਓ ਬਲਵਿੰਦਰ ਡੱਕ। ਉਹਨੇ ਮੋਟਰਸਾਈਕਲ ਭਜਾ ਲਿਆ। ਫੇਰ ਮੈਂ ਗੱਡੀ ਬਰਾਬਰ ਕਰਕੇ ਇੱਧਰ ਜਿੱਧਰ ਮੇਰਾ ਸਰਕਾਰੀ ਅਫਸਰ ਬੈਠਾ ਸੀ, ਉਹ ਮੈਂ ਕਿਹਾ, ਬਲਵਿੰਦਰ, ਆਪਾਂ ਪੜ੍ਹਦੇ ਰਹੇ ਆਂ 12ਵੀਂ ਚ। ਉਹਨੇ ਫੇਰ ਮੋਟਰਸਾਈਕਲ ਭਜਾ ਲਿਆ।
ਉਹ ਮੈਂ ਕਿਹਾ, ਬਲਵਿੰਦਰ, ਆਪਾਂ ਪੜ੍ਹਦੇ ਰਹੇ ਆਂ 12ਵੀਂ ਚ। ਉਹਨੇ ਫੇਰ ਮੋਟਰਸਾਈਕਲ ਭਜਾ ਲਿਆ। ਜਦੋਂ ਮੈਂ ਕਿਹਾ ਨਾ ਵੀ ਆਪਾਂ ਪੜ੍ਹਦੇ ਰਹੇ ਆਂ, ਹਾਂ ਕਰਕੇ, ਹਾਂ ਕਰਕੇ ਤੇ ਜੂੰ ਭਜਾਇਆ ਮੋਟਰਸਾਈਕਲ। ਮੈਂ ਯਾਰ ਇਹਨੂੰ ਕੀ ਹੋਣ ਡਿਆ ਇਹਨੂੰ? ਮਤਲਬ ਉਹਨੂੰ ਡਰ ਪੈ, ਸ਼ਾਮਾਂ 5-6 ਵਜੇ, ਕੋਈ ਇਹ ਵੀ ਨਹੀਂ ਆਂਹਦੇ ਵੀ ਅਸੀਂ ਬੜੇ 7 ਵਜੇ ਤੋਂ ਬਾਅਦ ਵਾਲਾ ਟਾਈਮ ਆ, ਆਮ 5-6 ਵਾਲਾ, ਬਿਲਕੁਲ ਓਕੇ ਰਿਪੋਰਟਾਂ, ਹੈਂ, ਇਸ ਤਰ੍ਹਾਂ ਹੀ। ਤੇ ਉਹ ਮੈਂ ਉਹਨੂੰ ਆਖਿਆ ਆਪਣੇ ਨੂੰ, ਦੂਜੇ ਨੂੰ ਨਾਲ ਦਾ, ਆਂਹਦਾ, "ਭਾਈ ਨਾ ਭਜਾਓ ਗੱਡੀ, ਫਾਇਦਾ ਨਹੀਂ ਜੇ, ਉਹ ਬੰਦਾ ਡਰ ਗਿਆ ਜੀ।" ਉਹ ਮੈਂ ਕਹਿਣਾ ਕਿ ਉਹ ਨਾ ਕੁੜਮਾਂ ਜੜਮਾਂ ਦੇ ਸਾਡੇ ਸੱਜਣ ਮਿੱਤਰ ਹੋ ਗਏ ਆ।
ਹੋ ਗਏ ਜੇ।
ਚਲੋ ਸਾਰੇ ਇਕੱਠੇ ਹੀ ਆ। ਉਹ ਕਈ ਵਾਰੀ ਕਈ ਅਵਸਥਾ ਜੀ ਫਸ ਜਾਂਦੇ ਆ ਯਾਰ, ਇਸ ਤਰ੍ਹਾਂ ਉਸ ਤਰ੍ਹਾਂ। ਮੈਂ ਕਿਹਾ ਯਾਰ ਇੱਕ ਵਾਰ ਮਿਲੋ ਤਾਂ ਸਹੀ, ਬਹੋ ਤਾਂ ਸਹੀ ਯਾਰ।
ਸਾਹਮਣੇ ਇੱਕ ਪੁਲਿਸ ਵਾਲਾ ਤੁਰਿਆ ਆਵੇ ਇੱਥੋਂ ਅੰਮ੍ਰਿਤਸਰੋਂ, ਅਸੀਂ ਗੱਡੀ ਲੈ ਕੇ
ਜ਼ਰੂਰ ਗੱਲ ਦੱਸੋ, ਤੁਹਾਡੀ ਇਹ ਰਿਕਾਰਡ ਕਰਨੀ ਪੈਣੀ।
ਅਸੀਂ ਨਾ ਗੱਡੀ ਲੈ ਕੇ ਆਉਂਦੇ ਆ, ਆਪਣੀ ਨਵੀਂ ਗੱਡੀ ਰੰਗ ਕਰਾਈ ਸੀ ਅਜੇ, ਮੇਰੇ ਖਿਆਲ ਇਹ ਭਾਜੀ।
ਹਾਂ, ਹਾਂ, ਬਿਲਕੁਲ। ਆਹ ਦੱਸੋ ਭਾਈ।
ਹਾਂ, ਤੇ ਉਹ ਲੈ ਕੇ ਆਉਂਦਾ ਤੇ ਪੁਲਿਸ ਵਾਲਾ ਮਿਲ ਪਿਆ ਇੱਕ, ਤੇ ਉਹ ਰਾਹ 'ਚ ਹੀ ਜਾਣ ਡਿਆ। ਤੇ ਇਹ ਆਂਹਦੇ ਵੀ ਮੈਨੂੰ ਜਾਣਦਾ। ਮੈਂ ਕਿਹਾ ਉਹਨੇ ਵੀ ਆਪਣੇ ਵੇਖੋ ਭਲਾ, ਇਹਨਾਂ ਆਵਾਜ਼ ਮਾਰੀ ਉਹਨੂੰ, ਆਪਣੇ ਪੁਲਿਸ ਵਾਲੇ ਨੂੰ, ਤੇ ਹਾਂਜੀ ਕੀ ਹਾਲ ਆ? ਉਹ ਆਂਹਦਾ ਠੀਕ ਆ ਜੀ। ਆਂਹਦਾ ਤੂੰ ਉਹ ਨਹੀਂ ਆ, ਇਹ ਕਹਿੰਦੇ ਆਪਣੇ ਭਾਜੀ ਹੋਣੀ ਕਹਿੰਦੇ ਤੂੰ ਉਹ ਨਹੀਂ ਆ ਵੀ ਆਪਣੇ ਨਾਂ ਲੈ ਕੇ ਇਹਨਾਂ ਕਿਹਾ। ਤੇ ਹਾਂਜੀ, ਹਾਂਜੀ, ਆਂਹਦਾ ਠੀਕ ਹੈ, ਪਰ ਉਹ ਖਲੋਤਾ ਨਹੀਂ ਸਾਡੇ ਕੋਲ। ਐਡਾ ਮੋਟਾ ਭਾਜੀ ਉਹ, ਤੇ ਆਂਹਦਾ ਉਹਨੇ ਮੋਟਰਸਾਈਕਲ, ਮੁੜ ਕੇ ਭਾਜੀ
ਮਿਲਿਆ ਬੜੇ ਸਮੇਂ ਬਾਅਦ, ਉਹਨੇ ਮੈਨੂੰ ਪਛਾਣਿਆ ਹੀ ਨਹੀਂ। ਤੇ ਡਰ ਗਿਆ ਵਰਦੀ ਚ ਵੀ ਸ਼ਾਮੀਂ ਆ ਬੰਦੇ ਦੋ ਆਵਾਜ਼ ਦਿੱਤੀ ਆ, ਯਾਰ ਭਾਜੀ ਰੋਕੋ।
ਭਾਜੀ ਆਂਹਦੇ
ਉਹਦੇ ਭਾਣੇ ਪਤਾ ਨਹੀਂ ਕਿਹੋ ਜਿਹੇ ਬੰਦੇ ਦੋਵੇਂ।
ਇਹਨਾਂ ਨੇ ਪਤਾ ਕਿਉਂ ਰੋਕਿਆ? ਮੁੜ ਕੇ ਆਂਹਦੇ ਮੋਟਰਸਾਈਕਲ ਤੇ ਭਾਰ ਪਾਈ ਆਉਂਦਾ ਇੰਨਾ ਏ, ਤੇ ਉਹ ਐਡਾ ਮੋਟਾ ਤੇ ਆਪਣੇ
ਜਿੱਦਾਂ ਭਾਜੀ ਹੋਣੀ ਨਾ ਇੱਕ ਬਾਜ ਜਿਹੜਾ ਭਾਜੀ ਨਾ ਬਾਜ ਇੱਕ ਬ੍ਰਾਂਡ ਆ।
ਹਾਂਜੀ, ਹਾਂ।
ਤੇ ਬ੍ਰਾਂਡ ਆ ਵੀ ਮੈਂ ਬਾਜ, ਬਾਜ ਸਟੂਡੀਓ। ਉਹ ਬਲਵਿੰਦਰ ਬਾਜ ਆਪਾਂ ਪੜ੍ਹਦੇ ਰਹੇ ਆਂ। ਜੇ ਮੈਂ ਇਸ ਤਰ੍ਹਾਂ ਦਾ ਤਾਂ ਫੇਰ ਤੇ ਉਹ ਇੱਕ ਨਾ ਬੜੇ ਸਾਲ ਪਹਿਲਾਂ ਮਿਲਿਆ ਸੀ ਤੇ ਆਪ ਭੱਜ ਭੱਜ ਮਿਲਦਾ ਹੁੰਦਾ ਸੀ, ਜੱਫੀਆਂ ਪਾਉਂਦਾ ਹੁੰਦਾ ਸੀ ਨਵਾਂ ਨਵਾਂ ਜਦੋਂ। ਤੇ ਅੱਜ ਮਿਲਿਆ ਬੜੇ ਚਿਰ ਬਾਅਦ, ਚਿੱਟਾ ਦਾੜ੍ਹਾ ਤੇ ਪੂਰਾ ਹੀ ਸਿਸਟਮ। ਤੇ ਫਿਰ ਹੈਗਾ ਬੜਾ, ਤੁਹਾਨੂੰ ਦੱਸਾਂ, 6.5 ਫੁੱਟ ਹੋਊਗਾ ਉਹ। ਕਮਾਲ ਹੋ ਗਈ ਯਾਰ, ਮੈਂ ਕਿਹਾ ਬੰਡਿਆ। ਬੜੇ ਅਜੀਬ ਬੰਦੇ ਟੱਕਰਨ ਡਏ ਮੈਨੂੰ, ਅਜੀਬ ਬੰਦੇ ਟੱਕਰਨ ਡਏ। ਇੱਕ ਹੋਰ ਸੁਣਾਵਾਂ ਤੁਹਾਨੂੰ। ਪਹੂਵਿੰਡ ਫਾਰਮ ਤੇ 2-3 ਸਾਲ ਪਹਿਲਾਂ ਦੀ ਗੱਲ ਹੈ ਉਹ।